ਨਹੀਂ ਜੀ ਗੱਲ, ਛੱਡੋ, ਚੱਕੋ। ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ, ਚੱਕੋ। ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ, ਚੱਕੋ। ਇਹ ਗੱਲ ਆ ਕੀ ਹੈ ਬੇਟੇ ਕੀ ਫਿਰ ਕੀ ਫਰਕ ਪੈ
ਉਧਰ ਉਧਰ ਬਣਾਓ ਵੀਡੀਓ। ਅੱਠ ਸੌ ਨੜਿਨਵੇਂ ਆ ਰਿਹਾ,
ਦੱਸੋ ਕਿਹੜਾ ਪੈਸੇ ਦੱਸੋ।
ਆ ਰਿਹਾ ਅੱਠ ਸੌ।
ਬਿਲਕੁਲ ਨਹੀਂ ਮੈਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ ਆ।
ਓਹੋ, ਆ ਦੇਖੋ, ਆ ਨੋਟ ਮਿਲ ਗਿਆ ਤੁਹਾਨੂੰ।
ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ, ਐਵੇਂ ਮਾਰੀ ਜਾਂਦੇ ਹੋ ਤੁਸੀਂ।
ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਇੱਥੇ ਤਿੰਨ ਦਿਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ, ਤਿੰਨ ਤੋਂ ਕੀਤੀਆਂ।
ਲੈ ਕੀਤੀਆਂ ਰਿਕਾਰਡਿੰਗਾਂ ਤੁਸੀਂ।
ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ ਜਦੋਂ ਅੰਦਰ ਵੜਿਆ, ਜਦੋਂ ਅੰਦਰ ਵੜਿਆ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਤੁਸੀਂ ਜੇਬ 'ਚ ਪਾਏ।
ਕਦੋਂ ਰੱਖਿਆ ਜੀ ਪੈਸੇ? ਕਦੋਂ ਦੇਖਿਆ ਜੀ ਮੈਂ?
ਜਦੋਂ ਮੈਂ ਇਹਨਾਂ ਤੋਂ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ।
ਕਮਾਲ, ਕਦੋਂ ਮਾਰਿਆ ਜੀ?
ਉਹ ਸਾਰੀ ਵੀਡੀਓ ਬਣੀ ਹੈ।
ਦੱਸੋ। ਓਕੇ, ਆਜੋ ਸਰ।
ਹਾਂ ਵੀਡੀਓ ਸਾਹਿਬ, ਬੈਠੋ ਬੈਠੋ ਬੈਠੋ।
ਹਾਂਜੀ ਸਰ।
ਆ ਸਰਪੰਚ ਸਾਹਿਬ ਹੈ ਜੀ ਬਸੈਲੀ ਦੇ, ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਉਹ ਕੱਢ ਕੇ ਦਿਓ ਪੈਸੇ ਇਹਨਾਂ ਨੂੰ।
ਹਾਂਜੀ, ਆਹ ਲਓ ਜੀ, ਚੱਕੋ। ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ, ਚੱਕੋ।
ਇੱਧਰ ਇੱਧਰ ਇੱਧਰ
ਇਹ ਗੱਲ ਆ ਕੀ ਹੈ ਬੇਟੇ ਕੀ ਫਿਰ ਕੀ ਫਰਕ ਪੈ ਗਿਆ?
ਇੱਕ ਮਿੰਟ, ਉਧਰ ਉਧਰ ਬਣਾਓ ਵੀਡੀਓ। ਉਹ ਦੇਖੋ ਨੋਟ ਨੂੰ ਸੁੱਟੇ।
ਆਹ ਗੱਲਾਂ ਸਰਪੰਚਾ ਮਾਰੀਆਂ ਇਹ।
ਹਾਂ, ਇੱਧਰ ਲਈ ਨਹੀਂ, ਉਹ ਉਹ ਕਿਹਨੇ ਸੁੱਟੇ?
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ? ਉਹ ਲੈ ਮੈਂ ਸਿੱਟੇ ਆ ਉਹ ਜੀ, ਜਾਣ ਕੇ ਸਿੱਟਦੇ ਆ ਜੀ ਪੈਸੇ।
ਤੁਸੀਂ ਸੁੱਟੇ ਨਾ? ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸਿੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ, ਨੋਟ ਆ ਪਏ ਇੱਥੇ, ਪਏ ਇੱਥੇ, ਪਏ ਇੱਥੇ, ਪਏ ਇੱਥੇ ਪਏ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ, ਜਾਣ ਕੇ ਸਿੱਟ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ। ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ, ਮੈਂ ਕਿਵੇਂ ਕਰਾਂ ਜੀ?
ਅੱਗੇ ਆ ਤੋ ਇੱਧਰ ਇਹ ਨੋਟ ਲਿਆਓ।
ਕਮਾਲ ਹੋ ਗਈ, ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਉਹ ਉਹ ਖੜੇ ਜਿਹੜੇ ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਧਰ ਹੋ ਇੱਧਰ ਹੋ ਜਾਓ, ਇੱਧਰ ਹੋ ਜਾਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ
ਆ ਦੇਖੋ ਜੀ, ਇਹ ਵੀਡੀਓ ਸਾਹਿਬ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ ਕੋਲ ਯੂਜ਼ ਹੀ ਕਰਾਊਗਾ।
ਸਰ, ਮੈਂ ਲੈ- ਬਿਲਕੁਲ ਨਹੀਂ ਲਏ, ਬਿਲਕੁਲ ਲਏ ਆ ਫੜਿਆ ਤੁਸੀਂ। ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵੇ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੇ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ, ਬਿਲਕੁਲ ਆਈ ਹੈ।
ਆਹ ਸਿੱਧੀ ਆ ਗਈ ਮੇਰੀ ਵੀਡੀਓ। ਆਹ
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਇਆ, ਉਹਦੇ ਬਾਅਦ ਸੁੱਟੇ।
ਮੈਂ ਬਿਲਕੁਲ ਨਹੀਂ ਸਿੱਟੇ ਨਹੀਂ ਪੈਸੇ ਨਾ ਮਾਰੋ ਨਹੀਂ, ਐਵੇਂ ਮਾਰੀ ਜਾਂਦੇ ਉਹ ਯਾਰ।
ਕੋਈ ਨਹੀਂ, ਅਸੀਂ ਇਸੇ ਕਰਕੇ ਵੀਡੀਓ ਬਣਾਈ ਹੈ ਸਾਰੀ।
ਮੈਂ ਜਦੋਂ ਐਵੇਂ ਬਸ ਦੱਸੋ ਕਿਹੜੀ ਮੇਰੀ ਗੱਲ ਐਵੇਂ ਕਰੀ ਜਾਂਦੇ, ਕਿਉਂ ਤੁਸੀਂ ਉਹ ਪੁਲਿਸ ਲੈ ਜਾਂਦੇ ਸਰ?
ਆ ਆ ਦੇਖੋ, ਆ ਦੇਖੋ ਜੀ, ਆ ਦੇਖੋ, ਆ ਪਹਿਲਾ ਨੋਟ ਮਿਲ ਗਿਆ, ਆ ਪਹਿਲਾ ਨੋਟ ਮਿਲ ਗਿਆ
ਮੈਂ ਲਏ ਨਹੀਂ ਪੈਸੇ ਜੀ, ਕਮਾਲ ਹੋ ਗਈ ਜੀ, ਮਾਰੀ ਜਾਂਦੇ ਹੋ ਤੁਸੀਂ।
ਹੈ।
ਦੱਸੋ ਸਰ, ਕਿਹੜੇ ਲਏ ਪੈਸੇ?
ਇਹ ਨੌ ਸੌ ਅਠਾਨਵੇਂ।
ਲੈ ਐਵੇਂ ਲੱਗੇ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਤੁਹਾਨੂੰ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ ਮਿਲ ਜਾਣੇ ਪੈਸੇ, ਕਰੀ ਜਾਂਦੇ। ਮੈਂ ਲੈਂਦੇ ਨਹੀਂ ਪੈਸੇ, ਮੈਂ ਲੈਂਦਾ ਨਹੀਂ ਪੈਸੇ।
ਤੁਸੀਂ ਪਹਿਲੇ ਦਿਨ ਜਦੋਂ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ ਜਦੋਂ
ਹਾਂਜੀ ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ, ਨਾ ਲਏ ਆ ਕਦੇ। ਕਮਾਲ ਹੋ ਗਈ
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਸਰ, ਮੈਂ ਤੁਸੀਂ ਕੁਰਸੀ ਨੂੰ ਕਰੋ, ਮੈਂ ਨਹੀਂ ਲਏ ਪੈਸੇ।
ਇਹ ਹੈਗਾ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ,
ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਹੋ ਤੁਸੀਂ।
ਅੱਠ ਸੌ ਨੜਿਨਵੇਂ ਆ ਰਿਹਾ,
ਦੱਸੋ ਕਿਹੜਾ ਪੈਸੇ ਲਏ ਹੋ? ਦੱਸੋ।
ਆ ਰਿਹਾ ਅੱਠ ਸੌ।
ਬਿਲਕੁਲ ਨਹੀਂ ਮੈਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ ਆ।
ਓਹੋ, ਆ ਦੇਖੋ, ਆ ਨੋਟ ਮਿਲ ਗਿਆ ਤੁਹਾਨੂੰ
ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਅਠਾਨਵੇਂ।
ਐਵੇਂ ਦੱਸ ਮੈਂ ਤੁਸੀਂ
ਹੈ। ਆ ਵੀ ਮਿਲ ਗਿਆ, ਆ ਵੀ ਮਿਲ ਗਿਆ।
ਯਾਰ, ਮੈਂ ਤਾਂ ਮੈਂ ਭੱਜਦਾ ਭੱਜਿਆ ਨਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਯਾਰ ਤੁਸੀਂ। ਪਰਮਿੰਦਰ, ਕਮਾਲ ਹੋ ਗਈ ਤੁਹਾਡੀ ਯਾਰ, ਸਰਪੰਚ ਸਾਹਿਬ, ਕਮਾਲ ਹੋ ਗਈ ਯਾਰ ਤੁਹਾਡੀ।
ਇਹਨੂੰ ਐਸਐਚਓ, ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਮੈਂ ਕਿਹੜਾ ਲਏ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਸੜਦੇ ਆ ਪੈਸੇ।
ਹਾਂ,
ਐਵੇਂ ਮਾਰੀ ਜਾਂਦੇ ਹੋ ਤੁਸੀਂ।
ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਅਸੀਂ ਤਿੰਨ ਦਿਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ।
ਕੀਤੀਆਂ ਰਿਕਾਰਡ
ਤਿੰਨ ਤੋਂ ਕੀਤੀਆਂ। ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ।
ਕਦੋਂ ਰੱਖਿਆ ਸੀ ਪੈਸੇ?
ਜਦੋਂ ਅੰਦਰ ਵੜਿਆ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਤੁਸੀਂ ਜੇਬ 'ਚ ਪਾਏ।
ਕਦੋਂ ਦੇਖਿਆ ਸੀ ਮੈਂ?
ਜਦੋਂ ਮੈਂ ਇਹਨਾਂ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ। ਉਹ ਸਾਰੀ ਵੀਡੀਓ ਬਣੀ ਹੈ।
ਇਹਨੇ ਕੋਈ ਵੱਜੀ।
ਉਹ ਸਾਰੀ ਵੀਡੀਓ ਬਣੀ ਹੈ, ਪਰਵਾਹ ਨਾ ਕਰੋ। ਅਸੀਂ ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਕਿ ਪੈਸੇ ਹਾਂ।
ਅਸੀਂ ਕਰ ਲਿਓ ਸਭ ਤੁਸੀਂ। ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ।
ਆਓ।
ਤੁਸੀਂ ਫਸਾਉਣ ਦੇ ਤੁਰੇ ਹੋਏ ਆ ਜੀ।
ਠੀਕ ਹੈ। ਅਰੇ ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਇਹ ਉਹ ਚਲੋ।
ਦੱਸੋ ਕੀ, ਦੱਸੋ ਇੱਕ ਮਿੰਟ ਦੱਸੋ।
ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਿਆ ਜੀ ਉਹ ਵੀਹ ਹਜ਼ਾਰ ਰੁਪਏ।
ਤੂੰ ਗੁਰਦੁਆਰੇ ਜਾਣਾ।
ਵੀਹ ਹਜ਼ਾਰ। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ, ਚੱਲਾਂਗੇ।
ਚਲੋ, ਮੈਂ ਵੀ ਜਾਣਾ।
ਉਹ ਚੱਲਾਂਗੇ।
ਮੈਂ ਗੁਰਦੁਆਰੇ ਜਾਣਾ।
ਉਹ ਨਹੀਂ, ਕੋਰਟ 'ਚ ਜਾਊਗਾ।
ਕੋਰਟ 'ਚ ਜਾ ਰਹੇ ਜੀ, ਜਾ ਰਹੇ, ਮੈਨੂੰ ਕੀ, ਮੈਂ ਲਈ ਨਹੀਂ ਪੈਸੇ।
ਉਹ ਹੁਣ ਅਸੀਂ ਸਾਬਤ ਕਰਾਂਗੇ ਨਾ।
ਤੁਸੀਂ ਕਰ ਲਿਓ ਕਰ ਲਿਓ ਸਾਹਿਬ।
ਅਸੀਂ ਸਾਬਤ ਕਰਾਂਗੇ। ਦੇਖੋ,
ਜੁਰਮਾਨਾ ਜਿਹੜਾ ਮੈਨੂੰ ਮਰਜ਼ੀ ਲਾ ਦਿਓ ਵੀ ਆ ਭਾਈ ਤੇ ਸਜ਼ਾ ਦੇ।
ਨਹੀਂ, ਜੁਰਮਾਨਾ ਤਾਂ ਲਾਉਣ ਵਾਲੇ ਹੁੰਦੇ ਉਹਦਾ ਫੜਨ ਕੇ ਆਉਂਦੇ।
ਉਹ ਨਹੀਂ ਜੀ, ਕੰਮ ਕੋਈ ਹੁੰਦਾ ਕਈ ਵਾਰੀ ਵੀ ਆਹ ਕਰਾ ਕੇ ਦੇ।
ਅਸੀਂ ਜੁਰਮਾਨਾ ਲਾਉਣ ਵਾਲੇ ਹੈ ਹੀ ਨਹੀਂ। ਅਸੀਂ ਜੁਰਮਾਨਾ ਲਾਉਣ ਵਾਲੇ ਨਹੀਂ ਹੈ।
ਸਰ, ਕੋਈ ਕੰਮ ਧੰਦਾ ਹੁੰਦਾ ਕੋਈ, ਉਹਦਾ ਕਰਕੇ ਨਾ ਮੇਰੀ ਬੇਟੀਆਂ ਦਾ ਕਰਕੇ ਮੇਰਾ ਸਗਨ ਹੋਇਆ ਜੀ ਪਰਸੋਂ ਹੀ। ਪਰ ਮੇਰੇ ਹਾਲਤ ਸਥਿਤੀ ਬਹੁਤ ਮਾੜੀ ਹੋਈ ਸਰ, ਸੁਸਾਈਡ ਵਾਲੀ ਗੱਲ ਹੈ। ਉਹਦਾ ਕਰਕੇ ਹੋਰ ਹੁੰਦਾ ਮੈਂ ਤੁਹਾਨੂੰ ਨਹੀਂ ਕਹਿੰਦਾ, ਜੋ ਮਰਜ਼ੀ ਕਰ ਲੈਂਦੇ, ਕੋਈ ਗੱਲ ਨਹੀਂ। ਕੋਈ ਨਾ ਥੋੜਾ ਔਖਾ ਹੋ ਜਾਂਦਾ, ਖਾਲੀ ਰਸਤਾ, ਅਗਲਾ ਕਹਿੰਦਾ ਸਾਲਾ ਆਹ ਕੰਮ ਕਰਦਾ। ਉੱਥੇ ਮੈਂ ਘਬਰਾ ਗਿਆ।
ਤੁਸੀਂ ਉੱਥੇ ਨੋਟ ਸੁੱਟ ਰਹੇ ਨਹੀਂ ਸੀ?
ਸਰ, ਮੈਂ ਘਬਰਾ ਗਿਆ ਸਰ, ਘਬਰਾ ਗਿਆ ਮੈਨੂੰ।
ਜੈ ਜੀ। ਹਾਂ, ਸੁਖਪਾਲ ਸਿੰਘ ਜੀ, ਇਹ ਹੁਣ ਵੀਡੀਓ ਸਾਹਿਬ ਕਹਿ ਰਹੇ ਮੇਰੇ ਤੋਂ ਗਲਤੀ ਹੋ ਗਈ।
ਠੀਕ ਹੈ।
ਇਹਨਾਂ ਨੇ ਪੈਸੇ ਚੱਕੇ ਸੀਗੇ, ਲਏ ਸੀਗੇ ਮਤਲਬ ਉਹਨਾਂ ਤੋਂ, ਸਰਪੰਚ ਸਾਹਿਬ ਤੋਂ।
ਠੀਕ ਹੈ। ਠੀਕ ਹੈ, ਠੀਕ ਹੈ।
ਤੇ ਸਰਪੰਚ ਸਾਹਿਬ ਤੋਂ ਇਹਨਾਂ ਨੇ ਲਈ ਸੀ ਪੈਸੇ, ਹੁਣ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ।
ਠੀਕ ਹੈ।
ਹੁਣ ਦੱਸੋ ਕੀ ਕਾਰਵਾਈ ਕਰ ਸਕਦੇ ਕਿ ਕਰਨੀ ਕਿੱਦਾਂ ਹੋਏਗਾ?
ਇਹ ਤਾਂ ਸਾਦਾ ਹੋਣਾ ਚਾਹੀਦਾ, ਜਿੱਦਾਂ ਦਾ ਉਦਾਂ ਕਰਦੇ ਨੇ।
ਇਹ ਸਰ ਤੁਹਾਡਾ ਹੁਕਮ ਸਰ ਤੁਹਾਡਾ।
ਹੂੰ? ਮੇਰਾ ਹੁਕਮ ਕੀ ਹੈ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਤੁਹਾਡਾ ਹੁਕਮ ਆ, ਤੁਹਾਡਾ ਹੁਕਮ ਆ, ਤੁਸੀਂ ਬੌਸ ਆ ਸਾਡੇ ਆਪ ਹੈਗੇ ਆ ਹਲਕ।
ਇੱਕੋ ਗੱਲ ਕਹੀ ਸੀ ਕਿ ਰਿਸ਼ਵਤ ਨਹੀਂ ਖਾਣੀ।
ਬਿਲਕੁਲ ਜੀ।
ਹਨਾ, ਤੁਸੀਂ ਕਿਉਂ ਪੈਸੇ ਲਏ?
ਮੈਂ ਗਲਤੀ ਮੰਨਦਾ ਸਰ।
ਹਾਂਜੀ, ਗਲਤੀ ਮੰਨ ਕੇ ਤੁਸੀਂ ਇਹਨਾਂ ਨੂੰ ਇਹਨਾਂ ਨੂੰ ਕਹੋ ਗਲਤੀ, ਮੈਂ ਗਲਤੀ ਗਲਤੀ ਹੋ ਗਈ।
ਮੈਂ ਕਹਿੰਦਾ ਸਰ ਗਲਤੀ ਹੋ ਗਈ।
ਅੱਗੇ ਰਿਸ਼ਵਤ ਲਈ ਹੈ ਤੇ ਕੱਢ ਕੇ ਦਿਓ ਪੈਸੇ।
ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ।
ਇੱਧਰ।
ਉਹ ਨਹੀਂ, ਆਏ ਨਹੀਂ ਜੀ ਗੱਲ, ਛੱਡੋ ਨਹੀਂ ਜੀ ਗੱਲ, ਛੱਡੋ ਚੱਕੋ, ਇਹ ਗੱਲ ਆ ਕੋਈ ਇਹਦੇ ਤੇ ਕੀ ਫਿਰ ਕੀ ਫਰਕ?
ਇਹ ਕੀ ਹੋਇਆ ਸੀ, ਕੇਸ ਹੋਇਆ ਕੀ ਸੀਗਾ, ਉਹਨਾਂ ਨੂੰ ਦੱਸ ਦਿਓ ਮੁਲਾਜ਼ਮਾਂ ਨੂੰ।
ਸਰ, ਮੇਰੇ ਨਾਲ ਕੋਈ ਚੈੱਕ ਕਰ ਕੈਸ਼ ਹੋਣੇ ਸੀ ਉੱਥੇ, ਜਿਹੜੇ ਪੈਸੇ ਦੇ ਲੱਗੇ ਪੰਚਾਇਤ ਚ ਕੈਸ਼ ਕਰਾਉਣੇ, ਬਿੱਲ ਕੈਸ਼ ਕਰਾਉਣੇ ਸੀ।
ਹਾਂਜੀ। ਠੀਕ ਹੈ।
ਤੇ ਉਹਨਾਂ ਮੈਨੂੰ ਦੋ ਛੇ ਮਹੀਨੇ ਹੋ ਗਏ ਬੰਦੇ ਮੈਂ ਤਾਂ ਕਰਾ ਦੋ, ਕਰਾ ਦੋ, ਕਰਾ ਦੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਘਰ ਘਰ ਕਹਿ ਦਿੰਦੇ ਆ, ਕਦੇ ਬੀਡੀਓ ਸੈਕਟਰੀ ਨੂੰ ਕਹਿੰਦੇ, ਕਦੇ ਕਿਸੇ ਨੂੰ ਕਹਿੰਦੇ।
ਠੀਕ ਹੈ ਜੀ।
ਸੁਨੇਹਾ ਮਿਲਿਆ ਮਿਲ ਕੇ ਜਾਓ।
ਠੀਕ ਹੈ ਜੀ।
ਫਿਰ ਅੱਜ ਮੈਂ ਮਿਲਣ ਆ ਗਿਆ।
ਅੱਛਾ ਜੀ, ਫਿਰ?
ਤੇ ਬਸ ਪੈਸੇ ਦਿੱਤੇ ਨਾ।
ਸਰ।
ਆ ਕੇ ਬੈਠਾ, ਪੰਦਰਾਂ ਹਜ਼ਾਰ ਰੁਪਏ ਦਿੱਤਾ।
ਅੱਛਾ ਜੀ।
ਇਹਨੇ ਫੜ ਕੇ ਜੇਬ ਚ ਪਾ ਲਏ।
ਠੀਕ ਹੈ ਜੀ।
ਚੱਲ ਸਾਹਿਬ ਨਹੀਂ ਆ ਕੇ ਜਦ ਚੱਕ ਕੇ ਮੈਂ ਪੈਸੇ ਉੱਥੇ ਪਰੇ ਭਗਾਵਾਂ।